ਸ਼ਰੇਆਮ ਉਹਦਾ ਹੜ੍ਹ ਵਰ ਵਗ ਰਿਹਾ। ਇਹ ਮੂਸੇ ਵਾਲੇ ਤੋਂ ਲੈ ਕੇ ਨੰਗਲ ਅੰਬੀਆਂ ਤੋਂ ਲੈ ਕੇ ਇਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇਹ ਚਾਹੇ ਕੋਈ ਵੀਅਰ ਵੈਲ ਵਾਲਾ ਵਪਾਰੀ ਹੋਵੇ, ਤੁਹਾਨੂੰ ਪਤਾ ਜਦੋਂ ਮੈਂ ਅੰਤਮ ਸੰਸਕਾਰ ਤੇ ਗਿਆ ਵੀਅਰ ਵੈਲ ਵਾਲੇ ਹਬੋਰ ਵਾਲੇ ਉੱਪਰ, ਉਹਦਾ ਭਰਾ ਕਹਿੰਦਾ ਕਹਿੰਦਾ ਮੈਂ ਸਾਰੇ ਭਾਜੀ, ਮੈਂ ਕਿਹਾ ਗੱਲ ਕੀ ਸੀ? ਕਹਿੰਦਾ ਮੈਂ ਸਾਰੇ ਗੈਂਗਸਟਰ ਮੈਨੇਜ ਕਰ ਲਏ ਭਾਜੀ, ਜਿਹੜਾ ਪੈਸੇ ਮੰਗਦਾ ਸੀ ਮੈਂ ਉਹਨੂੰ ਦੇ ਆਉਂਦਾ ਸੀ। ਮੈਂ ਕਿਹਾ ਫੇਰ? ਕਹਿੰਦਾ ਸਾਨੂੰ ਕਹਾਣੀ ਨਹੀਂ ਪਤਾ ਲੱਗੀ ਇਹ ਹੋਇਆ ਕੀ। ਫੇਰ ਦੱਸਿਆ ਵੀ ਕਿਸੇ ਦਾ ਫੋਨ ਆਇਆ ਸੀ, ਉਹ ਕਹਿੰਦਾ ਮੈਂ ਫਲਾਨਾ ਬੋਲਦਾ। ਇਹ ਕਹਿੰਦਾ ਕੌਣ? ਮੈਂ ਜਾਣਦਾ ਨਹੀਂ ਜੀ। ਆਪਾਂ ਕਹਿ ਹੀ ਦਿੰਦੇ ਹਾਂ, ਮੈਂ ਤੁਹਾਨੂੰ ਕਹਾਂ ਮੈਂ ਵੜਿੰਗ ਬੋਲਦਾ, ਤੁਸੀਂ ਕਹੋਗੇ ਪਹਿਲਾਂ ਤਾਂ ਕਦੇ ਵੜਿੰਗ ਦਾ ਫੋਨ ਆਇਆ ਨਹੀਂ, ਕੌਣ? ਤੁਸੀਂ ਕਹੋਗੇ ਕਿਹੜਾ ਵੜਿੰਗ ਬਾਈ? ਇੰਨੇ 'ਚ ਹੀ ਮਾਰਤਾ। ਆਪਣੇ ਸਰਪੰਚ ਦਾ ਇਹਨਾਂ ਨਾਲ ਕੋਈ ਰੌਲਾ ਨਹੀਂ, ਰੱਪਾ ਨਹੀਂ। ਆਪਣੇ ਸਰਪੰਚ ਨੇ ਇਹ ਗੱਲ ਕਹਿਤੀ। ਮੈਂ ਹੁਣ ਜਿਹੜਾ ਮਸਲਾ ਸੁਣਿਆ ਕੋਈ ਆਪਸ ਵਿੱਚ ਪਿੰਡ 'ਚ ਜ਼ਮੀਨ ਦਾ, ਆਪਣਾ ਸਰਪੰਚ ਜਾ ਕੇ ਇਹ ਗੱਲ ਕਿਹਾ ਆ ਵੀ ਭਾਈ ਸਾਡਾ ਉਹਦੀ ਮਾਂ ਨੂੰ ਕਿਹਾ ਆ ਵੀ ਸਾਡਾ ਤੁਹਾਡੇ ਨਾਲ ਕੋਈ ਰੌਲਾ ਨਹੀਂ, ਅਸੀਂ ਜੇ ਤੁਹਾਨੂੰ ਲੱਗਦਾ ਵੀ ਹੈ ਤੇ ਸਾਡਾ ਕੋਈ ਦਖਲ ਨਹੀਂ।
ਟਰੈਕਟਰ ਮੰਗ ਕੇ ਲਗਾਏ।
ਇਸ ਦੇ ਬਾਵਜੂਦ ਵੀ ਟਰੈਕਟਰ ਤੇ ਹੜ੍ਹਾਂ ਵਾਲਿਆਂ ਦੀ ਸੇਵਾ ਕਰਦਿਆਂ ਨੂੰ ਛੇ ਗੋਲੀਆਂ ਮਾਰਤੀਆਂ। ਇਹ ਹਾਲਾਤ ਜਦੋਂ ਮਾੜੀ ਸਰਕਾਰ ਹੋਵੇ ਨਾ, ਜਦੋਂ ਮੁੱਖ ਮੰਤਰੀ ਕਮਜ਼ੋਰ ਹੋਵੇ ਤੇ ਮਾੜੀ ਹੋਵੇ ਸਰਕਾਰ ਤੇ ਪੰਜਾਬ ਦੀ ਪੁਲਿਸ ਗੋਡੇ ਟੇਕ ਦੇ, ਉਦੋਂ ਇਹ ਹਾਲਾਤ ਪੈਦਾ ਹੋ ਜਾਂਦੇ। ਔਰ ਇਹ ਕੋਈ ਕਿਸੇ ਦੀ ਜਾਨ ਮਾਲ ਦੀ ਹਿਫਾਜ਼ਤ ਨਹੀਂ ਹੈ। ਇੱਥੇ ਤਾਂ ਜਿਹੜੇ ਲੀਡਰ ਚਾਰ ਚਾਰ ਗਨਮੈਨ ਲਈ ਫਿਰਦੇ ਉਹ ਸੁਰੱਖਿਅਤ ਨਹੀਂ, ਉਹਨਾਂ ਨੂੰ ਟੈਲੀਫੋਨ ਆਉਂਦੇ ਤੁਹਾਨੂੰ ਮਾਰਨਾ ਹੋਏ, ਉਹਨਾਂ ਨੇ ਆਪਦੇ ਦੋ ਦੋ ਤਿੰਨ ਤਿੰਨ ਪ੍ਰਾਈਵੇਟ ਰੱਖ ਲਏ। ਇੰਨੀ ਜੁਰਤ ਲੀਡਰ ਤੋਂ ਬੰਦਾ ਸੌ ਦੂਰ ਕੋ ਦੂਰ ਜਾਂਦਾ, ਅਗਲਾ ਕਹਿੰਦਾ ਲੈਣਾ ਕੀ ਹੈ ਇਹਦੇ ਨਾਲ ਪੰਗਾ ਲੈ ਕੇ। ਤੇ ਆਮ ਬੰਦੇ ਦੇ ਕੀ ਹਾਲਾਤ ਹੈ? ਇਹ ਤਾਂ ਤੁਸੀਂ ਵੀ ਆਪਣੀ ਵਾਰੀ ਦਾ ਇੰਤਜ਼ਾਰ ਕਰੋ। ਅਸੀਂ ਵੇਖੀ ਜਾਂਦੇ ਹਾਂ, ਅਸੀਂ ਰੋਜ਼ ਅਸੀਂ ਪੁਲਿਸ ਦਾ ਸਾਥ ਦਿੰਦੇ ਹਾਂ ਹਰ ਥਾਂ ਤੇ। ਪਰ ਇੱਕ ਕਹਾਣੀ ਤੁਹਾਨੂੰ ਸੁਣਾਉਣਾ ਚਾਹਣਾ। ਮੋਗੇ ਮੇਰਾ ਬਲਾਕ ਪ੍ਰਧਾਨ ਮਾਰਤਾ, ਉਹਨਾਂ ਨੇ ਉਹਨਾਂ ਨੇ ਪੋਸਟਮਾਰਟਮ ਨਹੀਂ ਕਰਾਇਆ, ਬਾਡੀ ਖਰਾਬ ਹੋਣ ਲੱਗ ਪਈ। ਮੈਂ ਉੱਥੇ ਗਿਆ, ਮੈਨੂੰ ਡੀਜੀਪੀ ਦਾ ਫੋਨ ਆਇਆ। ਮੈਂ ਕਿਹਾ ਯਾਰ ਬਾਡੀ ਖਰਾਬ ਹੁੰਦੀ ਹੈ, ਤੁਸੀਂ ਦੇਖ ਲਓ। ਉਹ ਵਿਚਾਰੇ ਕਰਾ ਲਈ ਉਹਨਾਂ ਨੇ। ਚਲੋ ਜੀ, ਬਾਰਾਂ ਤੇਰਾਂ ਦਿਨ ਹੋ ਗਏ ਲੜਾਈ ਲੜਦਿਆਂ ਨੂੰ, ਉਹਨਾਂ ਨੂੰ ਦੋ ਤਿੰਨ ਚਾਰ ਬੰਦੇ ਫੜੇ, ਉਹਨਾਂ ਨੂੰ ਦੋ ਤਿੰਨ ਗਨਮੈਨ ਦੇ ਤੇ ਦੋ ਉਹ ਵੀ ਟੁੱਟੇ ਭੱਜੇ ਜੇ ਦੇਤੇ, ਚਲੋ ਕੋਈ ਨਹੀਂ। ਅੱਜ ਦੋ ਸਾਲ ਹੋ ਗਏ ਉਹਦੀ ਘਰ ਵਾਲੀ ਆਪਦਾ ਅਸਲਾ ਲਾਇਸੈਂਸ ਬਣਾਉਣ ਵਾਸਤੇ ਤਿੰਨ ਵਾਰੀ ਤਾਂ ਮੋਗੇ ਦੇ ਐਸਐਸਪੀ ਨੂੰ ਮੇਰੇ ਤੋਂ ਫੋਨ ਕਰਾਇਆ ਉਹਨੇ। ਫਿੱਟੇ ਮੂੰਹ ਇਹੋ ਜੀ ਪੁਲਿਸ ਦਾ ਤੇ ਫਿੱਟੇ ਮੂੰਹ ਇਹੋ ਜੀ ਸਰਕਾਰ ਦਾ। ਜਿਹਦਾ ਘਰ ਵਾਲਾ ਮਰ ਗਿਆ ਉਹਦਾ ਲਾਇਸੈਂਸ ਬਣਾਉਣ ਨੂੰ ਤਿਆਰ ਨਹੀਂ ਪੁਲਿਸ, ਰਾਜੇ ਵੜਿੰਗ ਦੀ ਸਿਫਾਰਸ਼ ਚਾਹੀਦੀ।
ਸੋ ਹੈ
ਆ ਹੀ ਗਏ ਮੋਗੇ ਵਾਲੇ।
ਅੱਛਾ, ਸੋ ਇਹ ਹਾਲਾਤ ਇਹ ਪੰਜਾਬ ਪੁਲਿਸ ਦੇ ਹੈ। ਹੁਣ ਤਾਂ ਪੰਜਾਬ ਪੁਲਿਸ ਜੋ ਮਰਜ਼ੀ ਜੋ ਮਰਜ਼ੀ ਕਹੋਗੇ ਉਹੀ ਗੱਲ ਮੰਨ ਲੈਣੀ ਹੈ। ਕੀ ਗਰੰਟੀ ਹੈ ਵੀ ਉਹਦੇ ਮੁੰਡੇ ਨੂੰ ਨਹੀਂ ਮਾਰਨਗੇ? ਕੀ ਗਰੰਟੀ ਹੈ ਵੀ ਉਹਦੇ ਸਮਰਥਕ ਨੂੰ ਨਹੀਂ ਮਾਰਨਗੇ? ਹੁਣ ਇਹ ਸੀਆਈਡੀ ਵਾਲੇ ਤੁਹਾਨੂੰ ਫੋਨ ਕਰਨ ਲੱਗ ਪੈਣਗੇ ਕਿਹੜੇ ਕਿਹੜੇ ਬੰਦੇ ਆਏ ਇੱਥੇ ਆਏ ਆ, ਜਿਹੜੇ ਜ਼ਿਆਦੇ ਬੋਲਣਗੇ ਉਹਨਾਂ ਨੂੰ ਉਹ ਵਰਾ ਲੈਣਗੇ ਵੀ ਤੁਸੀਂ ਨਹੀਂ ਕਰਨਾ। ਕਿਸੇ ਨੂੰ ਗੈਂਗਸਟਰ ਦਾ ਫੋਨ ਆ ਜਾਊਗਾ ਤੇ ਕੋਈ ਪੁਲਿਸ ਤੋਂ ਪ੍ਰਭਾਵਿਤ ਹੋ ਕੇ ਚਲਾ ਜਾਊ। ਸੋ ਮੈਂ ਜੀਰਾ ਸਾਹਿਬ, ਡੈਣੀ ਜੀ ਜਾਂ ਹੋਰ ਲੀਡਰ ਵੀ ਆ ਜਾਣਗੇ। ਮੈਂ ਪਹਿਲਾਂ ਪਰਿਵਾਰ ਨੂੰ ਪੁੱਛਿਆ ਸੀ ਕਿਸੇ ਕਿਸਮ ਦੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ। ਰਾਜਨੀਤੀ ਵਾਸਤੇ ਸਾਡੇ ਕੋਲੇ ਬਥੇਰੇ ਵੱਡੇ ਪਲੇਟਫਾਰਮ ਹੈਗੇ, ਇਹ ਕੋਈ ਪਲੇਟਫਾਰਮ ਨਹੀਂਗਾ ਵੀ ਜਿੱਥੇ ਅਸੀਂ ਰਾਜਨੀਤੀ ਕਰੀਏ। ਤੇ ਨਾਲ ਹੀ ਉਹਨਾਂ ਦੇ ਪਰਿਵਾਰ ਨਾਲ ਗੱਲ ਕਰਕੇ ਪਹਿਲਾਂ ਤੁਹਾਡੇ ਨਾਲ ਗੱਲ ਕਰਦੇ ਆਂ ਕਿ ਜਿਹੜੇ ਇੱਥੋਂ ਦੇ ਤੁਸੀਂ ਉਹਨਾਂ ਦੇ ਸਪੋਰਟਰ ਹੈ, ਸਾਨੂੰ ਕੀ ਕਰਨਾ ਚਾਹੀਦਾ, ਸਾਨੂੰ ਕੀ ਕਰਨਾ ਚਾਹੀਦਾ। ਕਿਉਂ ਸਮਾਂ ਕਿਸੇ ਕੋਲੇ ਵੀ ਨਹੀਂ ਹੁੰਦਾ, ਸਮਾਂ ਆਪਦਿਆਂ ਵਾਸਤੇ ਕੱਢਣਾ ਪੈਂਦਾ। ਸੋ ਮੈਂ ਜੋ ਤੁਸੀਂ ਚਾਹੋਗੇ ਜਾਂ ਪਰਿਵਾਰ ਵਾਲੇ ਚਾਹਣਗੇ, ਪਰਿਵਾਰ ਵਾਲਿਆਂ ਨੇ ਤਾਂ ਸਿੱਟਤੀ ਮੇਰੇ ਤੇ ਗੱਲ। ਉਹ ਕਹਿੰਦੇ ਸਾਡੀ ਸਿਕਿਉਰਿਟੀ ਕੀ ਹੈ, ਅਸੀਂ ਗਾਂਹ ਵਾਸਤੇ ਕਿਵੇਂ ਕੰਮ ਚੱਲੂਗਾ, ਕੋਈ ਫੜਿਆ ਕਿ ਨਹੀਂ ਫੜਿਆ, ਇਹ ਤੁਸੀਂ। ਫਿਰ ਮੈਂ ਆਖਿਆ ਵੀ ਆਪਾਂ ਜਿਹੜੇ ਸਰਪੰਚ ਸਾਹਿਬ ਦੇ ਬੇਲੀ ਮਿੱਤਰ ਹੈ, ਸੱਜਣ ਦੋਸਤ ਹੈ, ਉਹਨਾਂ ਨਾਲ ਵੀ ਗੱਲ ਕਰ ਲਈਏ ਕੋਈ ਫੈਸਲਾ ਲੈਣ ਤੋਂ ਪਹਿਲਾਂ। ਸੋ ਹੁਣ ਤੁਸੀਂ ਰਾਏ ਦੇ ਦਿਓ, ਅਸੀਂ ਹਰ ਲੜਾਈ ਲੜਨ ਲਈ ਤਿਆਰ ਹਾਂ। ਰਾਜਾ ਵੜਿੰਗ ਕੋਲੇ ਪੰਜ ਮਿੰਟ ਦਾ ਵੀ ਟਾਈਮ ਹੈ ਨਹੀਂ, ਪਰ ਮੈਨੂੰ ਪੰਜ ਦਿਨ ਵੀ ਲੜਾਈ ਲੜਨੀ ਪਈ ਤਾਂ ਮੈਂ ਲੜੂੰਗਾ, ਕਿਉਂਕਿ ਮੈਂ ਤਾਂ ਦੋ ਦੋ ਮਿੰਟਾਂ ਬਾਅਦ ਇੱਧਰ ਇੱਧਰ ਹੜ੍ਹ ਵੀ ਹੈ। ਫੈਸਲਾ ਤੁਹਾਡਾ ਹੈ, ਆਪਦੇ ਵਾਸਤੇ ਟਾਈਮ ਕੱਢਣਾ ਪੈਂਦਾ। ਜੋ ਤੁਹਾਡਾ ਲੋਕਾਂ ਦਾ ਫੈਸਲਾ ਹੈ ਕਿ ਆਪਾਂ ਨੂੰ ਓਨਾ ਚਿਕਰ ਧਰਨੇ ਤੇ ਬਹਿਣਾ ਚਾਹੀਦਾ ਜਿੰਨਾ ਚਿਕਰ ਸਾਰਿਆਂ ਨੂੰ ਫੜ ਨਹੀਂ ਲਿਆ ਜਾਂਦਾ, ਕਿਉਂਕਿ ਪੁਲਿਸ ਦਾ ਇੱਕ ਹੀ ਹੁੰਦਾ ਵੀ ਅੰਤਿਮ ਸੰਸਕਾਰ ਹੋ ਜੇ, ਉਦੋਂ ਬਾਅਦ ਇਹਨਾਂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਇਹ ਦੱਸ ਦੂਗਾ ਮੁੰਡਾ। ਤੇਰੇ ਫਾਦਰ ਸੀ, ਇਹਦੇ ਸਕੇ ਮਾਸੜ ਸੀ ਮੋਗੇ ਵਾਲਾ ਪ੍ਰਧਾਨ ਆ ਖੜਾ ਤੁਹਾਡੇ ਕੋਲੇ, ਇਹ ਕਥ ਕਥਨੀ ਦੱਸ ਦੂਗਾ ਵੀ ਬਾਅਦ ਚ ਕੀ ਹੁੰਦਾ। ਜਿਹੜੀ ਅੱਜ ਗੱਲ ਹੈ ਉਹ ਕੱਲ ਨਹੀਂ ਹੈ।
ਲਓ।
ਵੀ ਆਪਦੀ ਹਿਫਾਜ਼ਤ ਵਾਸਤੇ ਲਾਇਸੈਂਸ ਵੀ ਨਹੀਂ ਬਣਾਇਆ। ਜਿਹੜਾ ਰੋਜ਼ ਜਿਹੜਾ ਤੁਹਾਡਾ ਮੰਤਰੀ ਐਮਐਲਏ ਫੋਨ ਕਰ ਦੂਗਾ, ਇਹ ਬਾਰਾਂ ਬਣਾ ਦੇਣਗੇ।
ਚਾਰ ਫੋਨਾਂ ਹਟੇ ਆ ਕਿ ਕੇਸ 'ਚ ਗਵਾਹੀ ਨਹੀਂ ਦੇਣ ਜਾਣਾ ਨਹੀਂ ਮਾਰ।
ਸੋ ਇਹ ਹਾਲਾਤ ਹੈ। ਇੱਥੇ ਵੀ ਆਪਦੇ ਮੈਂਬਰ ਬਣਾਇਓ ਕਰਦੇ ਬਈ ਜਿਹੜੇ ਉੱਥੇ ਸੀਗੇ। ਸੋ ਮੇਰੀ ਇਹ ਬੇਨਤੀ ਹੈ, ਇਹਦੇ ਤੇ ਗੌਰ ਫਰਮਾ ਲਓ। ਹਾਂ, ਤੁਸੀਂ ਕਾਇਮ ਰਹੋਗੇ ਤਾਂ ਸਾਰੇ ਮਸਲੇ ਹੱਲ ਹੋ ਜਾਣਗੇ। ਇਹ ਵਾਰੀ ਆਪੋ ਆਪਣੀ, ਇਹ ਤਾਂ ਕਦੇ ਤੁਹਾਡੀ ਵੀ ਆ ਸਕਦੀ ਹੈ, ਫਿਰ ਕੋਈ ਕਿਸੇ ਨੇ ਨਹੀਂ ਕਿਸੇ ਦੇ ਨਾਲ ਖੜਨਾ।
ਸਾਰਾ ਇਲਾਕੇ ਸਹਿਮਿਆ ਪਿਆ।
ਇਹ ਤਾਂ ਜਾਣ ਕੇ ਮਾਰਦੇ ਆ। ਦੱਸੋ ਯਾਰ, ਮਾਰ ਕੇ ਕਦੇ ਜਿਹੜਾ ਬੰਦਾ ਕੁਦਰਤੀ ਮਰਡਰ ਹੋ ਜੇ ਉਹ ਭੱਜ ਜਾਂਦਾ ਤੇ ਦੱਸਦਾ ਨਹੀਂ। ਇਹ ਤਾਂ ਮਾਰ ਕੇ ਕਹਿੰਦੇ ਆਲਾ ਵੀ ਮੈਂ ਮਾਰਿਆ।
ਸਾਡੇ ਏਰੀਏ ਦੇ ਤੇ ਕਈ ਵਪਾਰੀ ਇੱਥੋਂ ਛੱਡ ਕੇ ਚਲੇ ਗਏ ਤੇ।
ਬਿਲਕੁਲ ਜੀ, ਸਹੀ ਗੱਲ ਹੈ ਜੀ, ਜ਼ਿੰਮੇਵਾਰੀ ਲੈਂਦੇ ਆ।
ਵਪਾਰੀ ਨਹੀਂ, ਪੰਜਾਬ ਦੇ ਅੰਦਰ ਕੋਈ ਵਪਾਰ ਨਹੀਂ ਲਾ ਰਿਹਾ। ਇਹ ਭਗਵੰਤ ਮਾਨ ਦੀ ਸਰਕਾਰ ਹੈ, ਗ੍ਰਹਿ ਮੰਤਰੀ ਦੀ। ਕੋਈ ਬਿਜ਼ਨਸ ਨਹੀਂ ਕਰਨਾ ਚਾਹੁੰਦਾ। ਫੈਕਟਰੀ ਅਗਲਾ ਕਹਿੰਦਾ ਮਹਾਰਾਸ਼ਟਰ ਚ ਲਾਵਾਂਗੇ। ਯੂਪੀ ਦਾ ਮੁੱਖ ਮੰਤਰੀ ਲੁਧਿਆਣੇ ਆਉਂਦਾ, ਮੱਧ ਪ੍ਰਦੇਸ਼ ਦਾ ਆਉਂਦਾ, ਕਰੋੜਾਂ ਦਾ ਕਾਰੋਬਾਰ ਲੈ ਕੇ ਚਲਾ ਜਾਂਦਾ ਉੱਥੇ। ਕਿਉਂ? ਉਹ ਕਹਿੰਦੇ ਯਾਰ ਮਰੂਗਾ ਕੌਣ? ਇੱਕ ਫਰੌਤੀ ਦਿਓ, ਇੱਕ ਸਰਕਾਰ ਕੋਲੇ ਕੁਝ ਹੈ ਨਹੀਂ, ਇੱਕ ਮਰਨਾ ਕਿਉਂ ਹੈ? ਪੰਜਾਬ ਦਾ ਕੀ ਹਾਲ ਹੋਊਗਾ ਜਨਾਬ? ਇੱਕ ਫੈਕਟਰੀ ਨਹੀਂ ਲੱਗੀ ਸਾਢੇ ਤਿੰਨ ਸਾਲਾਂ 'ਚ। ਫੈਕਟਰੀ ਲੱਗੂਗੀ, ਟਰੱਕ ਆਉਣਗੇ, ਢਾਬੇ ਚੱਲਣਗੇ, ਮੁੰਡੇ ਲੱਗਣਗੇ, ਚਾਹੇ ਛੋਟੀ ਲੱਗੇ ਚਾਹੇ ਵੱਡੀ। ਇੱਕ ਨਵੀਂ ਨਹੀਂ ਲੱਗੀ। ਤੁਹਾਡੇ ਕੋਈ ਲੱਗੀ ਹੈ ਤਾਂ ਦੱਸ ਦਿਓ। ਤਰਨਤਾਰਨ 'ਚ ਵੱਡਾ ਕਾਰਖਾਨਾ ਲਾਇਆ ਕਿਸੇ ਨੇ?
ਕੁਛ ਨਹੀਂ, ਸਾਡੇ ਸੈਲਰ ਲਾਏ ਤੇ ਤੇਈ ਸੌ ਵਾਲਾ ਝੋਨਾ ਅਠਾਰਾਂ ਸੌ ਹੀ ਖਰੀਦਿਆ ਸਗੋਂ ਦੇ।
ਸੋ ਮੇਰੇ ਕਹਿਣ ਦਾ ਭਾਵ ਇਹਦੇ ਤੇ ਵਿਚਾਰ ਕਰ ਲਓ ਭਾਈ ਕੀ ਕਰਨਾ ਹੈ, ਤਾਂ ਜੋ ਪਰਿਵਾਰ ਨਾਲ ਖੜ ਕੇ ਕੋਈ ਉਹਨਾਂ ਨੂੰ ਪੱਕੇ ਤੌਰ ਤੇ ਕੋਈ ਉਹਦੀ ਸਿਕਿਉਰਿਟੀ ਹੋ ਜੇ।
ਉਹ ਛੇ ਸੌ ਰੁਪਏ
ਇਹਨਾਂ ਨੇ ਤਾਂ ਮੈਂ ਸੁਣਿਆ, ਜੀਰਾ ਸਾਹਿਬ ਨੇ ਮੈਨੂੰ ਦੱਸਿਆ, ਮੁੰਡਿਆਂ ਨੇ ਵੀ ਦੋ ਗਨਮੈਨ ਕੱਲ੍ਹ ਦਿੱਤੇ ਸੀ ਤੇ ਉਹ ਸੁਬਾਹ ਚਲੇ ਗਏ।
ਹੁਣ ਕਹਿੰਦੇ ਚਾਰ ਦਿੱਤੇ ਤੇ ਆਇਆ ਅਜੇ ਵੀ ਕੋਈ ਨਹੀਂ।
ਚਾਰ ਦੇ ਦੇਣਗੇ ਹੁਣ ਤਾਂ, ਭਾਵੇਂ ਛੇ ਲੈ ਲਾ ਘੰਟੇ ਤੱਕ, ਪਰ ਅੱਠਾਂ ਦਿਨਾਂ ਨੂੰ ਤੁਹਾਡੇ ਕੋਲੇ ਹੈਗਾ ਕੋਈ ਇੱਥੇ?
ਤਿੰਨ ਜਾਣੇ ਰਹਿ ਗਏ ਜੀ ਉਹਨਾਂ ਚੋਂ, ਉਹ ਵੀ ਦੁਬਾਰਾ ਦੋ ਵਾਰੀ ਐਪਲੀਕੇਸ਼ਨ ਦੇ ਕੇ ਆਇਆ ਏਡੀਜੀਪੀ ਨੂੰ।
ਹਾਂ, ਉਹ ਵੀ ਇਹਦੇ ਤਾਂ ਏਡੀਜੀ ਤੋਂ ਆਰਡਰ ਕਰਾਤੇ ਸੀ ਉਦੋਂ ਮੌਕੇ ਤੇ।
ਤੁਸੀਂ ਕਹਿ ਕੇ ਲਿਖ ਕੇ ਲਿਖਵਾ ਕੇ ਲਿਆ ਸੀ ਉਹਨਾਂ ਤੋਂ।
ਸਮਝੇ
ਸੋ ਦੱਸੋ ਬਈ ਕੀ ਕਰਨਾ ਹੈ?
ਦੱਸੋ ਬਈ ਕੀ ਕਰਨਾ ਚਾਹੀਦਾ, ਦੱਸੋ ਸਾਰੇ ਜਣੇ।
ਧਰਨਾ ਜੀ ਧਰਨਾ ਚਾਹੀਦਾ।
ਹੈਂ
ਕੱਲ ਮੇਰੀ ਯਾਰੀ ਵਾਸਤਾ ਤੇ ਦੂਜੇ ਸਰਪੰਚ ਦੀ ਬਾਜੂ ਇਹਦੇ ਅੰਨ ਪੈ ਗਿਆ, ਕੁਛ ਦਾ ਕੋਈ ਹੈ ਨਹੀਂ। ਵਾਕਿਆ ਤੁਸੀਂ ਸੱਚੇ ਸਰਕਾਰ ਹੋ ਗਿਆ ਨਾ, ਉਹ ਗੱਲ ਹੀ ਕਹਿੰਦੇ ਇਹਨੂੰ ਚਲੇਣਾ, ਕਹਿੰਦੇ ਇਹਨੂੰ ਜਾਣਾ, ਸਾਡਾ ਕਤਲ ਗਵਾਜੂ।
ਬਾਅਦ ਚ ਕਿਸੇ ਨੇ ਨਹੀਂ ਪੁੱਛਣਾ।
ਸਾਡੇ ਚੌਦਾਂ ਬੰਦਿਆਂ ਪਿੰਡਾਂ ਦਾ ਸੀ ਜਿਹੜਾ ਸਾਡੇ ਕਮਾਨ ਕਰਦਾ ਹੈ, ਤੇ ਸਾਡੀ ਸਾਡੀ ਕਮਾਨ ਗਵਾਚ ਗਈ ਤੇ ਉਹਦੀ ਤੇ ਵਿਚਾਰੇ ਦੀ ਜੋੜ ਹੋ ਗਿਆ।
ਦੱਸੋ ਬਈ, ਦੱਸੋ।
ਦੱਸੋ ਬਾਕੀ ਵੀ ਦਿਓ ਸਲਾਹ ਬਈ ਕੀ ਕਰਨਾ ਚਾਹੀਦਾ।
ਨਹੀਂ ਇਹੋ ਗੱਲ ਹੈ ਵੀ ਸੱਚਾਈ ਕਰ ਕਰ
ਧਰਨਾ ਲਾ ਕੇ ਤੇ ਪਰ-
ਹਾਂਜੀ
ਪਤਾ ਲੱਗ ਜੇ ਵੀ ਹੈਗੇ।
ਪਰਚਾ ਹੋਵੇ ਸਾਰਿਆਂ ਤੇ। ਇਸ ਕਰਕੇ ਆਪੀ ਉੱਥੋਂ ਥੋੜੀ ਜਿਹੀ ਖਿੱਚ ਹੋਊਗੀ, ਫੇਰ ਇਹ ਕੋਈ ਪੋਲੀ ਗੱਲ ਨਹੀਂ ਗੀ। ਹਰੇਕ ਹੀ ਬੰਦੇ ਸਰਪੰਚਾਂ ਤੱਕ ਆਏ ਆ, ਤੁਹਾਨੂੰ ਮਾਰ ਦਾਂਗੇ। ਹੁਣ ਆਪਾਂ ਖੜੇ, ਆਪਾਂ ਨੂੰ ਕੀ ਪਤਾ ਵੀ ਸ਼ਾਇਦ ਕੌਣ ਬੰਦਾ ਵੀ ਰਾਹੀ ਤੁਰਿਆ ਜਾਂਦਾ ਕੀ ਆ। ਹਾਂ ਹਾਂ
ਦੱਸੋ ਬਈ, ਸਾਰੇ ਕਹਿੰਦੇ ਧਰਨਾ ਲਾਈਏ।
ਚਲੋ ਦੱਸੋ ਆਵਾਜ਼ ਦੋ
ਠੀਕ ਆ, ਕੋਈ ਬੋਲੋ ਯਾਰ, ਖਲੋਤਾ ਥੋੜਾ ਅੱਜ ਕੱਲ ਨੂੰ ਆਪਾਂ ਵੀ ਨਿਕਲ।
ਬੋਲੋ। ਹਾਂ, ਦੱਸਣਾ ਰਾਏ ਕਰਕੇ।
ਕਹਿੰਦੇ ਅਸੀਂ ਫੜ ਰਹੇ ਹਾਂ, ਸਾਨੂੰ ਪਤਾ ਲੱਗ ਗਿਆ ਵੀ ਇਹਨੇ ਮਾਰਿਆ ਹੈ। ਉਹ ਤਾਂ ਮੈਂ ਕਿਹਾ ਸਾਨੂੰ ਵੀ ਲੱਗ ਗਿਆ ਵੀ ਉਹਨੇ ਮਰਾਇਆ।
ਹੁਣ ਆਪਾਂ ਨੂੰ ਕੀ ਕਰਨਾ ਚਾਹੀਦਾ? ਪ੍ਰਧਾਨ ਜੀ ਕਹਿੰਦੇ ਜਿਵੇਂ ਉਹਨਾਂ ਨੇ ਸਲਾਹ ਦਿੱਤੀ ਕਿ ਸੰਸਕਾਰ ਨਹੀਂ ਕਰਨਾ। ਇਹ ਰਾਜ ਤਲਵੰਡੀ ਦੇ ਫਾਦਰ ਆ ਜੀ।
ਸਾਰੇ ਇਸ ਤਰ੍ਹਾਂ ਹੀ ਬਣ ਗਏ ਘਰ ਘਰ।
ਕੋਈ ਇਹ ਸੌਖਾ ਪੈਸਾ ਹੈ ਨਾ, ਉਹ ਤਾਂ ਬਾਹਰ ਬੈਠਾ ਹੈ। ਉਹ ਪੰਜਾਹ ਲੱਖ ਰੁਪਇਆ ਕਿਸੇ ਨੂੰ ਕਹਿੰਦਾ ਪੰਜਾਹ ਲੈ ਕੇ ਦਸ ਇੱਥੇ ਦੇ ਜਾਂਦਾ ਹੈ।
ਯਾਰ ਸਾਰੇ ਸਰਪੰਚ
ਗੱਲ ਧਰਨੇ ਦੀ ਨਹੀਂ ਗੀ, ਗੱਲ ਪਤਾ ਕੀ ਹੈ? ਗੱਲ ਇਹ ਹੈ ਵੀ ਤੁਸੀਂ ਬਹਿਣਾ ਕਿੰਨਾ ਚਿਰ ਹੈ ਬਾਅਦ ਚ। ਆਹੋ, ਗੱਲ ਇਹ ਨਹੀਂ ਪ੍ਰਧਾਨ ਹੋਰੀ ਹੈ ਦੋ ਘੰਟੇ ਬਹਿ ਜਾਣਗੇ, ਦਿਹਾੜੀ ਬਹਿ ਜਾਣਗੇ, ਕੱਲ ਨੂੰ ਕਿੰਨੇ ਬਹਿਣਾ, ਕੱਲ ਨੂੰ ਕਿੰਨੇ ਕਮਾਂਡ ਕਰਨੀ ਆ? ਜੇ ਤੇ ਆਪਾਂ ਆਪ ਦੇ ਸਿਰੋਂ ਕਮਾਂਡ ਕਰ ਸਕਦੇ ਤਾਂ ਬਹਿ ਜਾਓ, ਜੇ ਨਹੀਂ ਕਰ ਸਕਦੇ ਤਾਂ ਫਿਰ ਆਪਾਂ ਗੱਲਾਂ ਸੁਣਨਾ ਤੇ ਚਲੇ ਜਾਈਏ।
ਪਹਿਲਾਂ ਸੁਣ ਸੁਣ ਸੁਣ, ਪਹਿਲਾਂ ਸੁਣ ਸੁਣ, ਮੈਂ ਤੁਹਾਨੂੰ ਨਹੀਂ ਕਹਿ ਰਿਹਾ ਵੀ ਧਰਨਾ ਲਾਓ। ਪਹਿਲੀ ਗੱਲ ਸੁਣ ਲਾ, ਪਹਿਲਾਂ ਗੱਲ। ਹੈਲੋ, ਮੇਰੇ ਆਸੇ ਦਾ ਬੜਾ ਸੌਖਾ ਕੰਮ ਹੈ ਬਈ ਇੱਥੇ ਆਪਦੇ ਆ ਅਫਸੋਸ ਤੇ ਅੰਤਿਮ ਸੰਸਕਾਰ ਤੇ ਮੁੜ ਕੇ ਆਪਦੇ ਕੰਮ ਤੇ ਜਾਵਾਂ। ਪਰ ਜੇ ਤੁਸੀਂ ਤੇ ਪਰਿਵਾਰ ਵਾਲੇ ਕਹਿੰਦੇ ਹੋ ਤਾਂ ਰਾਜਾ ਵੜਿੰਗ ਜਮਾਂ ਡਟ ਕੇ ਨਾਲ ਖੜੂਗਾ, ਮੇਰਾ ਬਲਾਕ ਪ੍ਰਧਾਨ ਹੈ। ਇੱਕ ਗੱਲ ਤੋਂ ਵੀ ਤਾਂ ਹੀ ਮੈਂ ਤੁਹਾਨੂੰ ਪੁੱਛਦਾ ਕਾਕਾ।
ਗੱਲ ਇਹ ਹੈ ਜੀ ਪ੍ਰਧਾਨ ਜੀ, ਦੇਖੋ ਗੱਲ ਇਹ ਜੇ ਸਾਡਾ ਲੀਡਰ ਨਾਲ ਖੜਾ ਤੇ ਅਸੀਂ ਨਾਲ ਖੜੇ ਆ।
ਕੀ ਕਰ
ਗੱਲ ਸੁਣੋ ਮੇਰੀ, ਕੱਲ ਨੂੰ ਹੋਰ ਕਿਸੇ ਦੀ ਵਾਰੀ ਵੀ ਆਉਣੀ ਆ,
ਹੋਰ ਵੀ ਆਉਣੀ ਵਾਰੀ ਹੈ, ਇਕੱਲੇ ਇੱਥੇ ਤਾਂ ਸਰਪੰਚ ਤੱਕ ਨਹੀਂ ਸੀਮਤ।
ਚਾਰ ਦਿਨ ਮੁੱਦਾ ਬਣ ਜਾਣਾ, ਮੁੜ ਕੇ ਫੇਰ ਆਪੋ ਆਪਣੇ ਘਰ ਆ। ਇਹਦਾ ਹੱਲ ਕੀ ਆ?
ਆਪਾਂ ਇਹਦਾ ਹੱਲ ਕੱਢੀਏ।
ਇਹਦਾ-
ਮਰਨਾ ਤੇ ਹੈਗਾ ਹੀ ਆ ਸਾਰਿਆਂ ਨੇ। ਇਸ ਤਰ੍ਹਾਂ ਕਦੀ ਕਿਸੇ ਨੂੰ ਫੋਨ ਆ ਜਾਂਦਾ, ਕਦੀ ਕਿਸੇ ਨੂੰ ਆ ਜਾਂਦਾ, ਦੁਕਾਨਦਾਰ ਕੰਮ ਦੁਕਾਨ ਤੇ ਜਾ ਬਹਿਣ ਜੋਗਾ ਨਹੀਂ ਹੈਗਾ।
ਹੱਲ ਤਾਂ ਇਹ ਹੈ ਜਨਾਬੇ ਵਾਲੀ ਵੀ ਪੁਲਿਸ ਜਿਹੜੀ ਆ ਵਰਦੀ ਪਾ ਕੇ ਖੜੀ ਹੈ, ਲਿਆ ਲਿਆ ਕੇ ਗੈਂਗਸਟਰਾਂ ਨੂੰ ਚੌਂਕ 'ਚ ਖੜਾ ਕੇ ਗੋਲੀ ਮਾਰ ਦੇਣ। ਇਹਦਾ ਇਦੋਂ ਬਿਨਾਂ ਕੋਈ ਹੱਲ ਨਹੀਂ।
ਇਹੋ ਹੀ ਆ ਵੀ ਪਿੱਛੋਂ ਦਾ ਟੱਬਰ ਮਾਰਿਆ ਨਵਾਂ ਕੋਈ ਆ ਜਾਏ।
ਇਹ ਇਹਨਾਂ ਨੇ ਮਾਰਨਾ ਨਹੀਂ। ਹੈਲੋ, ਇਹ ਇਹਨਾਂ ਨੇ ਮਾਰਨੇ ਨਹੀਂ।
ਸਰਕਾਰ ਆਉਂਦੀ ਆ।
ਇਹ ਜਿਹਨੇ ਜਿਹੜਾ ਮਾਰਨ ਵਾਲਾ ਹੁੰਦਾ ਉਹਦੇ ਮਗਰ ਸਰਕਾਰ ਤੇ ਜ਼ਰੂਰਤ ਹੁੰਦੀ ਹੈ, ਉਹ ਪੁਲਿਸ ਵਾਲਾ ਦਾ ਮਾਰ ਸਕਦਾ ਇਹ
ਮੈਂ ਤੁਹਾਡੀ ਗੱਲ ਮੰਨਦਾ ਹਾਂ, ਪਰ ਇਹਨਾਂ ਕੋਲ ਅਥਾਰਟੀ ਅਥਾਰਟੀ ਦੇ ਤਾਂ ਤੁਹਾਡੇ ਕੋਲ ਸਾਰਿਆਂ ਕੋਲ ਆ। ਇਹਨਾਂ ਦਾ ਇੱਕ ਕੰਮ ਹੈ ਵਰਦੀ ਨਾਲ।
ਨਹੀਂ, ਤੂੰ ਫਿਰ ਚਾਹੁੰਦਾ ਕੀ ਹੈ?
ਉਹ ਮੇਰੇ ਕਹਿਣ ਦਾ
ਉਹਨੇ ਭਾਜੀ ਗੱਲ ਇਹ ਮੈਂ ਦੱਸਦਾ ਜੀ ਚਾਹੁੰਦਾ ਕੀ ਆ ਮੁੰਡਾ ਉਹ।
ਵੀਰੇ, ਜਿੱਦਣ ਸਾਡੀ ਸਰਕਾਰ ਆਊਗੀ ਗੈਂਗਸਟਰ ਨਹੀਂ ਲੱਭਦਾਗਾ। ਅੱਤਵਾਦ ਖਤਮ ਹੋਇਆ ਤੇ ਗੈਂਗਸਟਰ ਵੀ ਅਸੀਂ
ਆਪਣੇ ਹੀ ਕਾਂਗਰਸੀ ਬੰਦੇ ਸਾਰੇ।
ਅਸੀਂ ਇਹਦੀ ਜ਼ਿੰਮੇਵਾਰੀ ਲੈਂਦੇ ਹਾਂ।
ਚਲੋ ਬ੍ਰਦਰ, ਸੁਣੋ ਸੁਣੋ
ਹੱਲ ਤੇ ਕੱਢਦੇ ਸਾਰੇ
ਗੱਲ ਇਹ ਨਹੀਂ ਵੀ ਆਪਾਂ ਵਾਰੀ ਆ ਗਈ।
ਮੇਰੇ
ਵਾਰੀ ਹੈਗੀ, ਆਪਾਂ ਇਹ ਚੀਜ਼
ਹੈਲੋ, ਸੁਣੋ, ਹੈਲੋ ਓ ਯਾਰ, ਇੱਕ ਮਿੰਟ। ਤੁਸੀਂ ਤਾਂ ਸੁਣੋ ਬਾਈ, ਤੁਸੀਂ ਤਾਂ ਪੰਜਾਬ ਇਸ਼ੂਜ਼ ਦੀ ਗੱਲ ਕਰਨ ਲੱਗ ਪਏ। ਬਿਲਕੁਲ ਤੁਹਾਡਾ ਮੁੱਦਾ ਜਾਇਜ਼ ਹੈ। ਅੱਜ ਦਾ ਮੁੱਦਾ ਦੋ ਹੀ ਹੈ ਮਿੱਤਰਾ, ਧਿਆਨ ਨਾਲ ਸੁਣ ਲਾ। ਅੱਜ ਦਾ ਮੁੱਦਾ ਇਹ ਹੈ ਵੀ ਪੋਸਟਮਾਰਟਮ ਕਰਾਈਏ ਤੇ ਸਰਪੰਚ ਦਾ ਸੰਸਕਾਰ ਕਰਕੇ ਆਈਏ, ਗਾਂਹ ਕੁਝ ਬਣੇ ਨਾ ਬਣੇ। ਗੱਲ ਇੱਕ ਪੁਆਇੰਟ ਨੰਬਰ ਇੱਕ। ਦੂਜਾ ਸੋਲੂਸ਼ਨ ਹੈ ਕਿ ਆਪਾਂ ਰੌਲਾ ਰੱਪਾ ਪਾਈਏ ਤੇ ਪੰਜਾਬ ਸਰਕਾਰ ਦੀ ਇੱਕ ਦਿਨ ਪਾਈਏ, ਪੰਜ ਦਿਨ ਪਾਈਏ, ਵੀਹ ਦਿਨ ਪਾਈਏ, ਪਰਿਵਾਰ ਦੀ ਸਿਕਿਉਰਿਟੀ ਤੇ ਪਰਿਵਾਰ ਦੀਆਂ ਮੰਗਾਂ ਤੇ ਜਿਹੜਾ ਕੋਈ ਉਹਨੂੰ ਥੋੜਾ ਜਿਹਾ ਅਸਰ ਹੋਵੇ। ਤੀਜੀ ਗੱਲ ਇਹ ਹੈ ਵੀ ਡੇਢ ਸਾਲ ਉਹੀ ਹੈ ਜੇ ਸਰਕਾਰ, ਆਪਣੇ ਕੋਲ ਕੋਈ ਅਲਟਰਨੇਟਿਵ ਨਹੀਂਗਾ। ਇਹ ਆ ਵੀ ਬੰਦਾ ਮਾਰਿਆ ਜਾਇਆ ਕਰੂ, ਮੈਂ ਫੁੱਲ ਲੈ ਕੇ ਆ ਜਾ ਕਰੂੰਗਾ, ਝੰਡਾ ਪਾ ਦਿਆਂਗੇ ਤੇ ਸੰਸਕਾਰ ਕਰਕੇ ਆਵਾਂਗੇ, ਜੇ ਕੁਝ ਨਹੀਂ ਬੋਲਣਾ। ਦੋ ਹੀ ਹੱਲ ਹੈ। ਤੀਜੀ ਗੱਲ ਬਾਅਦ ਦੀ ਹੈ, ਇਹ ਤੁਸੀਂ ਵੇਖੋ ਕਿਹੜਾ ਕਰਨਾ ਹੈ। ਪਹਿਲਾ ਪਹਿਲਾ ਤੁਹਾਡੇ ਨਾਲ ਹੈ।
ਦੱਸੋ ਸਾਰੇ ਜਾਣੇ।
ਹੱਲ ਹੱਲ ਸਾਡੇ ਹੱਲ ਸਾਡੇ ਕੋਲ ਇੱਕ ਹੀ ਹੈ ਵੀ ਅੰਤਿਮ ਸੰਸਕਾਰ ਕਰੀਏ ਤੇ ਪੁਲਿਸ ਤੋਂ ਪੁਲਿਸ ਨੇ, ਹੈਲੋ, ਇੱਕ ਮਿੰਟ ਯਾਰ, ਪੁਲਿਸ ਸਾਨੂੰ ਹੁਣ ਇਹ ਕਹੇਗੀ ਵੀ ਅਸੀਂ ਬੰਦੇ ਫੜ ਲਾਂਗੇ ਦੋ ਦਿਨਾਂ 'ਚ ਜਾਂ ਚਾਰ ਦਿਨਾਂ 'ਚ, ਤੇ ਇਹਨੂੰ ਹੁਣੇ ਗਨਮੈਨ ਦੇ ਦੇਣਗੀ ਚਾਰ, ਸਮਝ ਗਏ?
ਲੜੀਏ ਜੀ।
ਉਹ ਗਨਮੈਨ ਕਿੰਨਾ ਚਿਰ ਪੱਕੇ ਰਹਿੰਦੇ ਆ ਮੈਨੂੰ ਨਹੀਂ ਪਤਾ, ਭੋਗ ਤੱਕ ਰਹਿੰਦੇ ਆ ਕਿ ਤਿੰਨ ਮਹੀਨੇ ਬਾਅਦ ਚ ਤੱਕ ਰਹਿੰਦੇ ਆ। ਉਹਦੇ ਵਾਸਤੇ ਵੀ ਪੱਕੇ ਪੈਰੀ ਕੰਮ ਕਰਨਾ ਪਊਗਾ। ਜੇ ਤੁਹਾਡਾ ਗੱਲ ਹੋਊਗਾ ਤਾਂ ਉਤਲੇ ਆਰਡਰ ਆਉਣਗੇ ਡੀਜੀਪੀ ਦੇ, ਤਾਂ ਜੋ ਕੱਲ ਨੂੰ ਵਾਪਸ ਲੈਣਗੇ ਤਾਂ ਕੋਰਟ ਜਾ ਸਕਦਾ ਹੈ। ਇਹਨਾਂ ਦਾ ਇਹੀ ਕੰਮ ਹੈ। ਇਹਨਾਂ ਦਾ ਕੋਈ ਲਾਇਸੈਂਸ ਪੱਕਾ, ਉਹ ਕਹੀ ਜਾਂਦਾ ਮੇਰਾ ਫੁੱਫੜ ਮਰ ਗਿਆ ਕਿ ਮਾਸੜ ਮਰ ਗਿਆ, ਹਜੇ ਤਾਂ ਹੀ ਨਹੀਂ ਲਾਇਸੈਂਸ ਬਣਾਉਂਦੇ ਉਹਦਾ, ਮੈਂ ਸਿਫਾਰਸ਼ਾਂ ਕਰੀ ਜਾਂਦਾ। ਤੀਜੀ ਗੱਲ, ਬੰਦੇ ਫੜ ਕੇ ਲਿਆਉਣ ਸਾਰੇ ਇਮੀਡੀਏਟਲੀ, ਪਰਚਾ ਕੱਟਣ, ਉਹ ਕੱਟ ਹੀ ਦੇਣਾ ਹੈ। ਹੁਣ ਇਹ ਕੰਮ ਕਰਕੇ ਉਹਦਾ ਸਾਰਾ ਮੁਕੰਮਲ ਕਰਕੇ ਉਹਨੂੰ ਫਿੱਟ ਕਰਨ, ਇੱਕ ਤਾਂ ਇਹ ਹੱਲ ਹੈ। ਦੂਜਾ ਹੱਲ ਇਹ ਹੈ, ਐਸਐਸਪੀ ਸਾਹਿਬ ਆਉਣਗੇ, ਉਹ ਕਹਿਣਗੇ ਹਮ ਸਾਰਾ ਇੰਤਜ਼ਾਮ ਕਰ ਦਿਆ ਹੈ, ਇਹ ਹੋ ਜਾਊਗਾ ਤੇ ਤੁਸੀਂ ਸੰਸਕਾਰ ਕਰੋ, ਬਸ। ਇਹ ਵੇਖ ਲਓ ਹੁਣ ਕਰਨਾ ਕੀ। ਇਹ ਤੁਸੀਂ ਦੋ ਹੀ ਹੱਲ ਆ। ਹੁਣ ਤੀਜਾ ਉਸ ਤੋਂ ਬਾਅਦ ਰਾਤ ਗਈ ਬਾਤ ਗਈ।
ਬਾਜੀ ਹੁਣੇ ਫਿਰ ਇਹੋ ਆਹ ਬਾਤ ਗਈ।
ਇਹ ਤੁਸੀਂ ਮੈਂ ਨਹੀਂ ਕਹਿੰਦਾ।
ਬੰਦਿਆਂ ਚੋਂ ਸਿਰਫ ਚਾਰ ਜਣੇ ਤੁਰ ਪੈਣਗੇ, ਇੰਨੇ ਬੰਦੇ ਖੜੇ ਆ, ਕਿਸੇ ਨੇ ਨਹੀਂ ਜੇ ਤੁਰਨਾ। ਠੀਕ ਆ, ਦਸ ਮਿੰਟ ਲਈ ਇੱਥੇ ਆਪਾਂ ਧਰਨੇ ਦੀ ਗੱਲ ਕੀਤੀ ਆ, ਇਹ ਵੀ ਆਪਾਂ ਪਾਰਟੀ ਬਾਜੀ ਕਰਕੇ ਨਾਲ ਖੜੇ ਆ ਤੇ ਧਰਨਾ ਘੰਟਾ ਇੱਕ ਚੱਲ ਜੂਗਾ, ਇਹ ਤੋਂ ਬਾਅਦ ਕਿਸੇ ਨੇ ਨਹੀਂ ਜੇ ਖੜਨਾ। ਤੁਸੀਂ ਆਪਦੇ ਚਲੇ ਜਾਣਾ ਜੇ, ਇੱਥੇ ਸਾਡੇ ਵਰਗੇ ਨੇ ਆਪਦੇ ਚਲੇ ਜਾਣਾ। ਠੀਕ ਆ, ਕਿਸੇ ਨੇ ਕਿਸੇ ਨੂੰ ਨਹੀਂ ਜੇ ਪੁੱਛਣਾ ਤੇ ਇਕੱਠੇ ਹੋਣਾ ਜੇ ਸਿਰਫ ਭੋਗ ਤੇ।
ਜਿਹੜੀ ਜਿਹੜੀ ਦਾ
ਉਹ ਚੱਲ ਯਾਰ, ਤੈਨੂੰ ਕੀ ਪਤਾ ਘੰਟਾ ਚੱਲ ਜੂਗਾ ਧਰਨਾ।
ਤੇ ਹੋਰ ਭਾਜੀ ਕਿੰਨਾ ਕਿੰਨਾ ਟਾਈਮ ਚੱਲਦਾ ਦੱਸੋ ਮੈਨੂੰ।
ਕਮਾਲ ਕਰੀ ਜਾਂਦਾ ਯਾਰ ਤੂੰ। ਤੂੰ ਕੀ ਚਾਹੁੰਦਾ ਹੈ?
ਨਹੀਂ ਨਹੀਂ, ਦੱਸੋ ਕਿੰਨਾ ਟਾਈਮ ਚੱਲਦਾ ਧਰਨਾ?
ਹੋ ਸਕਦਾ ਦਸ ਦਿਨ ਚੱਲ ਜੇ, ਤੈਨੂੰ ਕੀ ਪਤਾ ਹੈ?
ਚਲੋ ਮੇਨ ਬੰਦਾ ਮਰਿਆ ਪੱਟੀਆਂ, ਮੇਨ ਬੰਦਾ ਮਰਿਆ, ਤੁਸੀਂ ਖੜੋ ਯਾਰ।
ਨਹੀਂ ਨਹੀਂ, ਅਸੀਂ ਅਸੀਂ ਰਾਤ ਦੇ ਆਏ ਆ, ਤੂੰ ਦੱਸ।
ਐਵੇਂ ਲੱਗੀ
ਅਸੀਂ ਰਾਤ ਦੇ
ਕਰ ਰਹੇ।
ਲੈ ਤੁਸੀਂ ਨਾ ਲੈ ਜੇ, ਮੈਂ ਕੱਲਾ ਜੀਰੇ ਵਾਲਾ ਹੀ ਧਰਨਾ ਲਾਉਂਗਾ। ਦੱਸੋ, ਸਾਡਾ ਬਲਾਕ ਪ੍ਰਧਾਨ ਮਰਿਆ ਯਾਰ, ਮੈਂ ਕੱਲਾ ਹੀ ਲਾਉਂਗਾ, ਤੁਸੀਂ ਨਾ ਲਾਓ ਪੱਟੀ ਵਾਲੇ, ਮੈਂ ਕੱਲਾ ਹੀ ਲਾਉਂਗਾ। ਆ ਤੂੰ ਉਹਨੇ ਦਿਨ ਉੱਥੇ ਰਹੀ ਮੇਰੇ ਕੋਲ।
ਆਪਾਂ ਤਾਂ ਕੁਐਸਚਨ ਕਰਨ ਦੇ ਉਹਨਾਂ ਨੂੰ। ਬਸ ਯਾਰ, ਹੱਦ ਹੋਈ ਪਈ ਹੈ।
ਜਦੋਂ ਕਹਿਣਦੇ ਆ ਵੀ ਨਾਲ ਧਰਨਾ ਲਾਓ, ਫਿਰ ਕਿਉਂ ਨਹੀਂ ਕਰਦੇ?
ਤੇਰੀ ਵੀ ਇੱਕ ਗੱਡੀ ਆ।
ਆਪਾਂ ਕੁਐਸਚਨ ਕਰਨ ਦਾ, ਆਪਾਂ ਤੁਹਾਡੇ ਨਾਲ ਗੱਲ ਕਰਨੀ ਇਕੱਲੇ ਨੇ, ਮੈਂ ਜਾ ਕੇ ਵੱਖਰੇ ਕੰਧਾਂ ਨਾਲ ਥੋੜਾ ਗੱਲ ਕਰਨੀ ਆ।
ਠੀਕ ਹੈ ਯਾਰ।
ਤੇ ਆਪਾਂ ਗੱਲ ਕਰਨੇ ਆ।
ਯਾਰ ਬਾਈ, ਤੂੰ ਦੱਸ ਕੀ ਕਰਨਾ?
ਮਨਜੀਤ ਦਾ ਮੁੰਡਾ
ਮਨਜੀਤ ਤੂੰ ਦੱਸ। ਇੱਕ ਮਿੰਟ ਬਈ ਯਾਰ, ਉਹਦੇ ਘਰੇ ਕੋਈ ਵਿਆਹ ਨਹੀਂਗਾ, ਆਪਾਂ ਐ ਬੋਲ।
ਮਨਜੀਤ ਨੂੰ ਦੱਸੋ।
ਮਨਜੀਤ ਜੀ, ਤੁਸੀਂ ਦੱਸ ਦਿਓ ਜੋ ਕਰਨਾ।
ਦੇਖੋ ਸਰ, ਸਾਡੇ ਨਾਲ ਬਹੁਤ ਮਾੜੀ ਹੋ ਗਈ ਆ। ਜਿਹੜੀ ਪਾਰਟੀ ਦੇ ਬੰਦੇ ਸਾਡੇ ਨਾਲ ਖੜੋਤੇ, ਸਾਡਾ ਸਾਥ ਦਿਓ, ਸਾਨੂੰ ਨਿਆਂ ਚਾਹੀਦਾ। ਪੁਲਿਸ ਦੇ ਪ੍ਰੈਸ਼ਰ ਪਾ ਗਿਆ ਤਾਂ ਨਿਆਂ ਲਈ ਬਸ ਠੀਕ ਹੈ।
ਸਰ, ਅਸੀਂ ਤੁਹਾਡੇ ਨਾਲ ਆ ਜੀ, ਸਾਨੂੰ ਚਾਹੀਦਾ ਨਿਆਂ, ਜਿੱਥੇ ਮਰਜ਼ੀ ਖਿਲਾਰ ਲਓ ਜੀ। ਸਾਡਾ ਜਾਣ ਵਾਲਾ ਚਲਾ ਗਿਆ, ਉਹ ਦਸ ਦਿਨ ਵੀ ਪਿਆ ਰਹੂਗਾ ਜੀ, ਉਹਨੇ ਜੂੰਦੇ ਨਹੀਂ ਹੋਣਾ ਜੀ, ਪਰ ਸਾਨੂੰ ਚਾਹੀਦਾ ਨਿਆਂ, ਸਾਨੂੰ ਜਿੰਨੇ ਦਿਨ ਮਰਜ਼ੀ ਭਾਲੋ।
ਸਰ, ਸੰਸਕਾਰ ਨਹੀਂ ਕਰਨਾ ਅਸੀਂ, ਉਹਨਾਂ ਚਿਰ ਸੰਸਕਾਰ ਨਹੀਂ ਕਰਨਾ।
ਆਪ ਤੁਸੀਂ ਫੈਸਲਾ ਲਓ ਯਾਰ।
ਸਰ, ਸਾਡਾ- ਸਾਡੇ
ਜੋ ਫੈਸਲਾ ਲੈਣਾ ਤੁਹਾਡਾ ਹੈ, ਸਾਡਾ ਕੋਈ ਫੈਸਲਾ ਨਹੀਂ ਤੁਹਾਡੇ ਨਾਲ।
ਸਰ,
ਮਨਜੀਤ ਤੇ ਛੱਡੋ, ਮਨਜੀਤ ਤੂੰ ਦੱਸ ਬਈ, ਦੱਸ।
ਸਰ, ਮੈਂ ਉਹਦਾ
ਭਾਜੀ ਪਿੱਛੇ ਨਹੀਂ, ਇਹ ਵੀ ਇਕੱਠੇ ਹੀ ਹੋ ਤੁਸੀਂ।
ਇਕੱਠੇ ਇਕੱਠੇ ਦੋਵੇਂ ਭਰਾ।
ਬਾਕੀ
ਜਿੰਨਾ ਚਿਰ ਸਾਨੂੰ ਕੋਈ ਨਿਆਂ ਨਹੀਂ ਮਿਲਦਾ, ਅਸੀਂ ਸੰਸਕਾਰ ਨਹੀਂ ਕਰਾਂਗੇ। ਅਸੀਂ ਆਪਦੇ ਪ੍ਰਧਾਨ ਸਾਹਿਬ ਦੇ ਨਾਲ ਇਹਨਾਂ ਸਾਨੂੰ ਜੋ ਸਾਡੇ ਲਈ ਕਰਨਾ ਸਾਨੂੰ ਪਤਾ, ਹੋਰ ਨਹੀਂ ਕਿਸੇ ਨੂੰ ਕਰਨਾ।
ਸਰਦਾਰ ਜੀ, ਸਮੁੱਚਾ ਪਰਿਵਾਰ ਤੁਹਾਡੇ ਨਾਲ ਹੈ ਜੀ। ਅਸੀਂ ਲੈਣਾ ਨਿਆਂ ਜੀ, ਸਾਨੂੰ ਨਿਆਂ ਦਿਵਾਓ, ਸਾਡੇ ਤੋਂ ਜੋ ਕਰਾਉਣਾ ਹੀ ਕਰਨ ਨੂੰ ਤਿਆਰ। ਸਾਡਾ ਜਾਣ ਵਾਲਾ ਚਲਾ ਗਿਆ, ਉਹ ਦਸ ਦਿਨ ਵੀ ਉਹੋ ਜਿਹਾ ਪਿਆ, ਪੰਜ ਦਿਨ ਵੀ ਉਹੋ ਜਿਹਾ, ਅੱਜ ਵੀ ਉਹੋ ਜਿਹਾ, ਉਹਨੇ ਉੱਠਣਾ ਨਹੀਂ। ਅਸੀਂ ਆਪਦੇ ਭਰਾਵਾਂ ਦਾ ਵੀ ਵੇਖਣਾ ਜੀ।
ਤੁਸੀਂ ਐਸਐਸਪੀ ਕਿਉਂ ਨਹੀਂ?
ਸਾਹਿਬ, ਅਸੀਂ ਤੁਹਾਡੇ ਨਾਲ ਆ, ਸਾਨੂੰ ਨਿਆਂ ਦਿਵਾਓ। ਗੱਲ
ਹਾਂਜੀ ਦੱਸੋ। ਬੇਨਤੀ ਹੈ ਵੀ ਇੱਥੇ ਦੂਜੇ ਮੁਲਾਜ਼ਮ ਪਹੁੰਚੇ ਆ, ਐਸਐਸਪੀ ਸਾਹਿਬ ਕੋਲੋਂ ਟਾਈਮ ਨਹੀਂ ਹੈਗਾ ਆਉਣ ਦਾ?
ਐਸਐਸਪੀ ਸਾਹਿਬ ਬੈਠੇ ਜੀ, ਖੜੇ ਖੜੇ ਜੀ, ਖੜੇ।
ਹੁਣ ਆਏ ਨੇ ਨਾ। ਰਾਤੀ ਆਪਾਂ ਅਮ, ਜੀਰਾ ਸਾਹਿਬ ਰਾਤ ਗਿਆਰਾਂ ਵਜੇ ਇੱਥੋਂ ਗਏ ਆ, ਰਾਤੀ ਵੀ ਨਹੀਂ ਆਏ।
ਨਹੀਂ ਆਏ, ਰਾਤੀ ਮਿਲ ਕੇ ਗਏ, ਮਿਲ ਕੇ ਗਏ ਜੀ। ਉਹ ਪਿੰਡੋਂ ਵੀ ਗਲਤ ਗੱਲ ਨਹੀਂ ਕਰਨੀ ਜੀ।
ਬਾਅਦ ਚ ਆਏ। ਅੱਛਾ।
ਪਿੰਡੋਂ ਵੀ ਹੋ ਕੇ ਗਏ, ਮਿਲ ਕੇ ਵੀ ਗਏ ਜੀ। ਨਾ ਗਲਤ ਗੱਲ ਨਹੀਂ ਨਾ ਨਾ ਜੀ, ਗਲਤ ਗੱਲ ਨਹੀਂ
ਆ ਗਏ ਸਰ।
ਟੈਲੀਫੋਨ ਤੇ ਵੀ ਮੇਰੀ ਨਾਲ ਗੱਲ
ਨਹੀਂ ਨਹੀਂ, ਆ ਗਏ ਸੀ, ਮੌਕਾ ਵੇਖਣ ਗਏ ਸੀ ਜਦੋਂ ਅਸੀਂ
ਨਹੀਂ ਆ ਗਏ।
ਆ ਗਏ ਸੀ, ਆ ਗਏ।
ਕਿੱਥੇ ਚੱਲ ਗਏ ਤੁਸੀਂ?
ਠੀਕ ਹੈ।
ਚਲੋ ਗੱਲ ਇਹ ਹੈ ਮਿੱਤਰੋ।
ਬਿੱਟੂ ਫੋਟੋਗ੍ਰਾਫਰ ਪੋਸਟਮਾਰਟਮ ਦੀ ਵੀਡੀਓਗ੍ਰਾਫੀ ਕਰਨੀ।
ਹੈਲੋ।
ਗੱਲ ਪ੍ਰਧਾਨ ਜੀ, ਇੱਕ ਮਿੰਟ, ਇੱਕ ਮਿੰਟ।
ਕਰ ਕਰ ਬਾਹਰ ਪਰੇ ਜਾ ਕੇ। ਉਹ ਜ਼ਰੂਰੀ ਆ।
ਗੱਲ ਇਹ ਹੈ ਕਿ ਅੱਜ ਅਸੀਂ ਸਾਰੇ ਸਰਪੰਚ ਸਾਹਿਬ ਦੇ ਪਰਿਵਾਰ ਨਾਲ ਖੜੇ ਹਾਂ ਔਰ ਪ੍ਰਧਾਨ ਜੀ, ਮੈਂ ਇੱਕ ਬੇਨਤੀ ਕਰਦਾ ਕਿ ਕੇਸ ਰਜਿਸਟਰ ਹੋ ਜੇ, ਪੋਸਟਮਾਰਟਮ ਹੋ ਜੇ, ਉਸ ਤੋਂ ਬਾਅਦ ਇਹ ਡੈੱਡ ਬੋਡੀ ਸਿੱਧੀ ਐਸਐਸਪੀ ਦੇ ਦਫ਼ਤਰ ਅੱਗੇ ਲੈ ਕੇ ਚੱਲੀ ਗਈ ਤੇ ਇਹਦੀ ਜ਼ਿੰਮੇਵਾਰੀ ਮੈਂ ਲੈਣਾ। ਮੈਂ ਮੈਂ ਜੀਰੇ ਤੋਂ ਅਸੀਂ ਸਾਰੇ ਜਣੇ ਇਸ ਪਰਿਵਾਰ ਦੇ ਨਾਲ ਖੜਾਂਗੇ ਤੇ ਪੱਟੀ ਵਾਲਿਓ, ਤੁਹਾਡਾ ਤਾਂ ਆਪਦਾ ਸੀ ਸਾਰਾ ਕੋਈ ਯਾਰ।
ਅਸੀਂ ਵੀ ਖੜਾਂਗੇ, ਸਾਰੇ
ਸਾਰੇ ਖੜਾਂਗੇ।
ਬਸ ਸਾਰੇ ਪਿੰਡਾਂ ਚੋਂ ਟਰਾਲੀਆਂ, ਟਰੈਕਟਰ ਕੱਢੋ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ
ਚਲੋ ਗੱਲ ਇਹ ਹੈ, ਜੋ ਗੱਲ ਇਹ ਹੈ, ਪੰਜ ਸੱਤ ਬੰਦੇ ਬੈਠ ਕੇ, ਜਿਹੜੇ ਪੱਟੀ ਦੇ ਸਿਆਣੇ ਬੰਦੇ ਆ, ਉਹ ਬੈਠ ਕੇ ਆਪਾਂ ਜਿਹੜੀਆਂ ਕੋਈ ਕੰਡੀਸ਼ਨ ਹੋਣਗੀਆਂ ਜਾਂ ਆਪਣੀਆਂ ਸ਼ਰਤਾਂ ਹੋਣਗੀਆਂ, ਉਹ ਜਦੋਂ ਪੁਲਿਸ ਆਪਣੇ ਨਾਲ ਗੱਲ ਕਰੇਗੀ ਉਹਦੇ ਤੇ ਫਿਰ ਆਪਾਂ ਚਰਚਾ ਕਰਾਂਗੇ। ਇੱਕ ਤਾਂ ਬੰਦੇ ਫੜਨ ਸਭ ਤੋਂ ਪਹਿਲਾਂ,
ਸਹੀ ਗੱਲ ਹੈ,
ਇਮੀਡੀਏਟਲੀ ਬੰਦੇ ਫੜ ਲੈਣ ਤੇ ਆਪਾਂ ਬੰਦੇ ਫੜ ਲੈਣ ਤੇ ਆਪਣੀਆਂ ਜਿਹੜੀਆਂ ਚਾਰ ਸ਼ਰਤਾਂ ਇਹ ਕਹੂਗਾ ਪਰਿਵਾਰ ਉਹ ਮੰਨ ਲੈਣ, ਤਾਂ ਫਿਰ ਆਪਾਂ ਆਪਦਾ ਸੰਸਕਾਰ ਕਰ ਦਿਆਂਗੇ। ਠੀਕ ਹੈ?
ਠੀਕ ਜੀ।
ਪਹਿਲਾਂ ਇਹਨੂੰ ਸੁਰੱਖਿਆ, ਪਰਿਵਾਰ ਨੂੰ ਸੁਰੱਖਿਆ, ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਫੜ ਲੈਣ ਇਮੀਡੀਏਟਲੀ,
ਗੋਲੀ ਮਾਰ ਗੋਲੀ ਮਾਰ ਦੇਣਾ,
ਨਕਲੀ ਬੰਦਾ ਨਾ ਫੜ ਲੈਣ, ਅਸਲੀ ਬੰਦੇ ਫੜ ਲੈਣ ਤੇ ਸਾਰੀ ਸਾਡੀ ਕਾਰਵਾਈ ਕਰ ਦੇਣ। ਫੇਰ ਉਹ ਜਿਹੜੀ ਪੰਜ ਮੈਂਬਰੀ ਆਪਾਂ ਇੱਥੇ ਹਲਕੇ ਦੀ ਕਮੇਟੀ ਬਣਾਵਾਂਗੇ ਉਹ ਪੁਲਿਸ ਨਾਲ ਬੈਠ ਜਾਏਗੀ। ਉਹਨਾਂ 'ਚ ਕਰੇ ਫੈਸਲਾ ਹੈ ਕਿ ਪੋਸਟਮਾਰਟਮ ਕਰਾ ਕੇ ਆਪਾਂ ਐਸਐਸਪੀ ਦੇ ਦਫ਼ਤਰ ਇਹ ਧਰਨਾ ਦੇਵਾਂਗੇ। ਮੈਂ ਨਾਲ ਚੱਲੂੰਗਾ। ਹੋ ਸਕਦਾ ਰਾਤ ਬਰਾਤੇ ਇੱਕ ਦੋ ਘੰਟੇ, ਮੈਨੂੰ ਅੱਜ ਛੇ ਵਜੇ ਇੱਕ ਮੇਰੀ ਮੀਟਿੰਗ ਹੈ ਅੰਮ੍ਰਿਤਸਰ ਸ਼ਿਵਰਾਜ ਚੌਂ, ਉਹਨਾਂ ਚਿਰ ਧਰਨੇ ਤੇ ਹੈ ਤੇ ਘੰਟਾ ਦੋ ਘੰਟੇ ਮੀਟਿੰਗ ਅਟੈਂਡ ਕਰਕੇ ਮੈਂ ਰਾਤ ਨੂੰ ਸਾਰੀ ਰਾਤ ਧਰਨੇ ਤੇ ਮੈਂ ਰਹੂੰਗਾ।
ਪ੍ਰਧਾਨ ਜੀ ਰਵਾਂਗੇ, ਸਾਰੇ ਰਵਾਂਗੇ, ਨਾਲ ਤੁਹਾਡੇ
ਮੈਂ ਰਹੂੰਗਾ ਜਿੰਨਾ ਚਿਰ ਮੈਂ ਰਹੂੰਗਾ, ਆਪ ਰਹੂੰਗਾ, ਕਿਤੇ ਨਹੀਂ ਹਿਲਦਾ। ਜਿੰਨਾ ਚਿਰ ਪੂਰੀਆਂ ਸਾਡੀਆਂ ਜਿਹੜੀਆਂ ਮੰਗਾਂ ਉਹ ਤੇ ਪਲੱਸ ਜਿਨ੍ਹਾਂ ਨੇ ਕੁਝ ਕੀਤਾ ਉਹਨਾਂ ਨੂੰ ਸਜ਼ਾ ਨਹੀਂ ਮਿਲ ਸਕਦੀ, ਉਹਨਾਂ ਚਿਰ ਲੜਾਈ ਲੜਾ। ਠੀਕ ਹੈ? ਫੇਰ ਆਪਾਂ ਫੈਸਲਾ ਲਵਾਂਗੇ ਸਾਂਝੇ ਬੰਦੇ ਕੀ ਕਰਨਾ। ਤੇ ਦੂਜਾ ਤਰੀਕਾ ਮੈਂ ਤੁਹਾਨੂੰ ਪਹਿਲਾਂ ਦੱਸੀ ਜਾਂਦਾ, ਤੁਹਾਡੇ ਕੋਲੇ ਟਾਈਮ ਹੈ ਨਹੀਂ, ਟਾਈਮ ਮੇਰੇ ਕੋਲੇ ਵੀ ਹੈ ਨਹੀਂ। ਮੈਂ ਕੋਈ ਧਰਨਾ ਲਾਉਣ ਦਾ ਉਹ ਨਹੀਂ ਹੈ, ਮੈਂ ਆਪਣੇ ਬਲਾਕ ਪ੍ਰਧਾਨ ਵਾਸਤੇ ਆਇਆ। ਪਹਿਲਾਂ ਚਾਰ ਬੰਦੇ ਮਰੇ, ਮੈਂ ਧਰਨਾ ਨਹੀਂ ਲਾਇਆ। ਹਾਂ, ਰੌਲਾ ਪਾਈਦਾ, ਇਹ ਮੇਰਾ ਪਰਿਵਾਰਕ ਮੈਂਬਰ ਹੈ, ਤੇ ਜੇ ਐ ਬਲਾਕ ਪ੍ਰਧਾਨ ਹੀ ਰੋਜ਼ ਮਾਰਨ ਲੱਗ ਪਏ ਜਾਂ ਸਾਡੇ ਬੰਦੇ ਹੀ ਮਰਨ ਲੱਗ ਪਏ, ਫਿਰ ਕੰਮ ਕਿਵੇਂ ਚੱਲੂਗਾ?
ਹੁਣ ਤਾਂ ਪ੍ਰਧਾਨ ਜੀ।
ਸੋ ਦੂਜਾ ਕੰਮ ਇਹ ਆ ਵੀ ਚੱਕੀਏ ਡੈੱਡ ਬੋਡੀ ਤੇ ਦੁਪਹਿਰੇ ਸ਼ਾਮ ਨੂੰ ਚਾਰ ਵਜੇ ਸੰਸਕਾਰ ਕਰੀਏ, ਸੌਖਾ ਕੰਮ ਹੈ। ਜੇ ਰਾਤ ਧਰਨਾ ਲੱਗਿਆ ਸਾਰੀ ਰਾਤ, ਸਾਰੀ ਰਾਤ ਤੁਹਾਡੇ ਨਾਲ ਬੈਠੂ, ਅਗਲੇ ਦਿਨ ਵੀ ਬੈਠੂ, ਤੁਹਾਡੇ ਨਾਲ ਵਾਅਦਾ ਆ, ਘੰਟਾ ਡੇਢ ਘੰਟਾ। ਬਾਕੀ ਫੇਰ ਪਰਿਵਾਰ ਦਾ ਫੈਸਲਾ, ਮੇਰਾ ਫਿਰ ਆਪਣਾ ਤਾਂ ਇੱਥੇ ਕੋਈ ਕੰਮ ਨਹੀਂਗਾ, ਆਪਣਾ ਪੋਸਟਮਾਰਟਮ ਕਰਾਉਣਾ ਹੈ, ਪੁਲਿਸ ਦੀ ਗੱਲ ਸੁਣ ਲੈਣੀ। ਠੀਕ ਹੈ ਜੀ?
ਠੀਕ ਹੈ ਜੀ।
ਹਾਂਜੀ ਬੋਲੋ ਬੋਲੋ।
ਬਿਲਕੁਲ ਜੀ।
ਠੀਕ ਹੈ, ਠੀਕ ਹੈ ਪ੍ਰਧਾਨ ਜੀ, ਬਿਲਕੁਲ ਪ੍ਰਧਾਨ ਜੀ, ਸਹੀ ਹੈ ਤੁਹਾਡੇ ਨਾਲ।
ਚੱਜ ਨਾਲ ਬੋਲੋ ਯਾਰ।
ਹਾਂਜੀ, ਪਰਿਵਾਰ ਦੇ ਨਾਲ ਅੱਜ ਆਪਾਂ ਨਾ ਖੜਾਂਗੇ ਤੇ ਕੌਣ ਖੜੂਗਾ?
ਦੋ ਵੱਜ ਕੇ ਆਪਾਂ ਠੀਕ ਤਿੰਨ ਵਜੇ ਐਸਐਸਪੀ ਦੇ ਬਾਹਰ ਧਰਨੇ ਤੇ ਬੈਠਾਂਗੇ।
ਠੀਕ ਹੈ।